ਮੇਰੇ ਵੀਰੋ ਕਾਫੀ ਦਿਨ ਤੋਂ ਇੱਕ ਸੋਸ਼ਲ ਮੀਡੀਆ ਦਾ ਆਪਾਂ ਵਿਵਾਦ ਜਾ ਵੇਖ ਰਹੇ ਆ ਜਦੋਂ ਤੋਂ ਸ਼ਰੋਮਨੀ ਅਕਾਲੀ ਦਲ ਨੂੰ ਸਜ਼ਾ ਲੱਗੀ ਹੈ ਤੇ ਸਜ਼ਾ ਭੁਗਤ ਰਹੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਤੇ ਜਦੋਂ ਗੋਲੀ ਚੱਲਦੀ ਹੈ ਉਹਦੀ ਸਾਰਿਆਂ ਨੇ ਨਖੇਦੀ ਕੀਤੀ ਅਸਾਂ ਵੀ ਕੀਤੀ ਸੀ ਐਨ ਸਾਹਿਬ ਨੇ ਵੀ ਕੀਤੀ ਮਤਲਬ ਜਿੰਨੀਆਂ ਪਾਰਟੀਆਂ ਦੇ ਸੀਨੀਅਰ ਲੀਡਰਸ਼ਿਪ ਸਾਰਿਆਂ ਨੇ ਇਸ ਗੱਲ ਦੀ ਨਖੇਦੀ ਕੀਤੀ ਚਲੋ ਮਾੜੀ ਗੱਲ ਹੋਈ ਨਹੀਂ ਹੋਣੀ ਚਾਹੀਦੀ ਕਿਉਂਕਿ ਜਦੋਂ ਸ਼੍ਰੋਮ ਅਕਾਲਤਾ ਸਭ ਵੱਲੋਂ ਕਹਿੰਨ ਸਜ਼ਾ ਲੱਗੀ ਹੋਵੇ ਰੋਸ ਤੋਂ ਉੱਪਰ ਕੋਈ ਨਹੀਂ ਰਹੀ ਗੱਲ ਉਸ ਤੋਂ ਬਾਅਦ ਕਾਰਵਾਈ ਦੀ ਕਾਰਵਾਈ ਦੀ ਗੱਲ ਇਹ ਹੁੰਦੀ ਆ ਕਿ ਜਦੋਂ ਕੋਈ ਕਾਰਵਾਈ ਹੋਣੀ ਹੋਵੇ ਉਹਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਆ ਉਥੋਂ ਤੇ ਸਾਰੇ ਸੀਸੀਟੀਵੀ ਫੁਟੇਜ ਲਾਏ ਜਾਂਦੇ ਆ ਔਰ ਵਿਕਰਮ ਸੰਗਮ ਜੀਠੀਆ बार-बार ਬਰੀਕੀ ਦੇ ਨਾਲ ਫੁਟੇਜ ਕੱਢ ਕੇ ਉਸ ਸਾਰੇ ਐਪੀਸੋਡ ਨੂੰ ਲੋਕਾਂ ਦੇ ਵਿੱਚ ਵਿਖਾਰ ਰਿਹਾ ਜੀ ਚੌੜਾ ਇਧਰੋਂ ਆਇਆ ਜੀ ਫਲਾਣਾ ਇਧਰੋਂ ਆਇਆ ਜੀ ਆ ਉਧਰੋਂ ਆਇਆ ਜੀ ਤੇ ਇਹ ਸਹਿਯੋਗ ਤੁਸੀਂ ਪੁਲਿਸ ਨਾਲ ਵੀ ਕਰੋ ਨਾ ਔਰ ਪੁਲਸ ਨੂੰ ਜਿਹੜੀਆਂ ਉਥੋਂ ਦੀਆਂ ਸੀਸੀਟੀਵੀ ਨਹੀਂ ਦਿੱਤੀਆਂ ਜਾ ਰਹੀਆਂ ਉਹਦੇ ਕੁਝ ਕਾਰਨ ਨੇ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ ਉਹਦੇ ਕੁਝ ਕਾਰਨ ਹੈ ਕਿ ਜੇ ਪੁਲਸ ਬਰੀਕੀ ਨਾਲ ਸੀਸੀਟੀਵੀ ਖੰਘਾਲਣ ਲੱਗੀ ਤੇ ਬਹੁਤ ਕੁਝ ਵਿੱਚ ਆਉਣਾ ਉਹ ਇਕੱਲਾ ਐਸਪੀ ਹਰਪਾਲ ਸਿੰਘ ਨੂੰ ਹੱਥ ਮਲਾਉਂਦਾ ਨਹੀਂ ਚੌੜਾ ਆਉਣਾ ਹੋਰ ਵੀ ਕਈਆਂ ਨੂੰ ਹੱਥ ਮਲਾਉਂਦਾ ਜਿਹੜਾ ਚੌੜਾ ਵਿੱਚ ਆਉਣਾ ਸੋ ਇਸ ਕਰਕੇ ਇਹ ਆਪ ਦੀ ਨਾਕਾਮੀ ਛਪਾਉਣ ਵਾਸਤੇ ਓਨੇ ਕੀ ਸੀਸੀਟੀਵੀ ਕੱਢ ਦਿਆ ਕਿ ਜਿਹਦੇ ਵਿੱਚ ਲੋਕਾਂ ਦੇ ਮੈਸੇਜ ਬਣਾਇਆ ਜਾਵੇ ਕਿ ਪੁਲਿਸ ਜਿਹੜੀ ਉਹ ਕੋਈ ਕੋਈ ਕਾਰਵਾਈ ਨਹੀਂ ਕਰ ਰਹੀ ਮੈਂ ਹੈਰਾਨ ਆ ਕਿ ਪੁਲਿਸ ਸਿਰਫ ਦਾ ਸਿਰਫ ਇੱਕ ਗੁਰੂ ਦੇ ਸਤਕਾਰ ਵਜੋਂ ਇਹਨਾਂ ਦੇ ਸਖਤਾਈ ਸਖਤੀ ਨਹੀਂ ਕਰ ਰਹੀ ਪਰ ਪੁਲਿਸ ਨੂੰ ਹਾਈ ਕੋਰਟ ਜਾਣਾ ਪਿਆ ਇਹਨਾਂ ਵਾਸਤੇ ਆਪਦੀਆਂ ਸੀਸੀਟੀਵੀ ਲੈਣ ਵਾਸਤੇ ਜਦਕਿ ਪੁਲਿਸ ਆਪਦੇ ਬਲਬੁੱਤੇ ਤੇ ਲੈ ਸਕਦੀ ਆ ਔਰ ਜਿਹੜੀਆਂ ਇਹ ਸੀਸੀਟੀਵੀ ਦੀਆਂ ਫੁਟੇਜ ਲੀਕ ਕਰ ਰਹੇ ਨੇ ਮਜੀਠੀਆ ਸਾਹਿਬ ਜਾਂ ਉਹਨਾਂ ਦੇ ਚੇਲੇ ਬੇਲੇ ਔਰ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਇੱਕ ਇਹਨਾਂ ਚ ਵਕੀਲ ਵੀ ਆ ਜਿਹੜਾ ਚੰਡੀਗੜ੍ਹ ਬੈਠ ਕੇ ਇਹਨਾਂ ਦੇ ਬਾਰੇ ਹੱਕ ਚ ਬੋਲਦਾ ਉਹਨੂੰ ਇਹ ਪਤਾ ਹੋਣਾ ਕਿ ਇਹ ਜਿਹੜੀ ਆ ਤੁਸੀਂ شہادتਨਾਮੇ ਸ਼ੀਟਸ਼ੈੜੀ ਕਰ ਰਹੇ ਹੋ ਇਹ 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 ਅਪਰਾਧ ਹੈ ਕਿਉਂਕਿ ਜਿੰਨਾ ਚਿਰ ਪੁਲਿਸ ਦੀ ਇਨਕੁਆਇਰੀ ਕਿਸੇ ਪਾਸੇ ਨਹੀਂ ਲੱਗ ਲੱਗ ਜਾਂਦੀ ਉਹਨਾਂ ਚਿਰ ਇਹ ਅਪਰਾਧ ਆ ਮੇਰੇ ਵੀਰੋ ਜੇ ਤੁਸੀਂ ਗੱਲ ਕਰੋ ਕਿ ਇਹ ਕਿਉਂ ਨਹੀਂ ਦੇ ਰਹੇ ਸੀਸੀਟੀਵੀ ਫੁਟੇਜ ਮੈਨੂੰ ਪਤਾ ਉਹਦੇ ਵਿੱਚ ਬਹੁਤ ਕੁਝ ਹੈ ਮਜੀਠੀਆ ਸਾਹਿਬ ਨੇ ਕਿਹਾ ਜੀ ਐਸਪੀ ਰਪਾਲ ਸਿੰਘ ਹੱਥ ਮਿਲਾ ਰਿਹਾ ਐਸਪੀ ਰਪਾਲ ਸਿੰਘ ਯਾਰ ਨਰੈਨ ਸਿੰਘ ਚੌੜੇ ਦੀਆਂ ਤੇ ਕਈ ਜਥੇਦਾਰ ਸਾਹਿਬਾਨਾਂ ਨਾਲ ਤੁਹਾਡੇ ਧਾਮੀ ਸਾਹਿਬ ਨਾਲ ਆ ਮੇਰੇ ਕੋਲ ਇੱਕ ਫੋਟੋ ਪਈ ਆ ਆ ਲਓ ਹੁਣ ਇਹਦਾ ਕੀ ਕਰੋਗੇ ਇਹ ਤੁਹਾਡਾ ਪ੍ਰਤਾਪ ਸਿੰਘ ਸਖਤਰ ਆ ਮੈਨੂੰ ਲੱਗਦਾ ਕੋਈ ਕਿਤਾਬ ਰਿਲੀਜ਼ ਕਰ ਰਿਹਾ ਇਹ ਨਰੈਨ ਸਿੰਘ ਚੌੜਾ ਤੇ ਪ੍ਰਤਾਪ ਸਿੰਘ ਇਕੱਠੇ ਖੜੇ ਨੇ ਇਹ ਤੁਹਾਡੇ ਗਰੇਆ ਸਾਹਿਬ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ ਇਹਦੇ ਬਾਰੇ ਤੁਸੀਂ ਹੁਣ ਕੀ ਕਹੋਗੇ ਇਹਦੇ ਵਿੱਚ ਵੇਖ ਲਓ ਇਹਦੇ ਵਿੱਚ ਵੀ ਇਹ ਤੁਹਾਡੇ ਸਖਤਰ ਸਾਹਿਬ ਇਹ ਅਭਿਆਸੀ ਸਾਹਿਬ ਸਿੰਘ ਸਾਹਿਬ ਸਿੰਘ ਸਾਹਿਬ ਇਹ ਨਰੈਣ ਸਿੰਘ ਚੋੜਾ ਇਹ ਸਾਰੇ ਇੱਥੇ ਵੀ ਖੜੇ ਆ ਮਤਲਬ ਕਿ ਗੱਲ ਆ ਕਿ ਇਹ ਆਪਦੀਆਂ ਸੀਸੀਟੀਵੀ ਕੱਢ ਕੇ ਪੁਲਿਸ ਨੂੰ ਬਦਨਾਮ ਕਰ ਰਹੇ ਆ ਜਦ ਕਿ ਬਰੀਕੀ ਨਾਲ ਨਹੀਂ ਸਾਰੀ ਇਨਕੁਆਰੀ ਨੂੰ ਚੱਲਣ ਦਿੱਤੇ ਮੈਂ ਵੀ ਇਸ ਗੱਲ 'ਚ ਮੇਰੇ ਮਨ ਨੂੰ ਦੁੱਖ ਆ ਕਿ ਯਾਰ ਫੇਰ ਵੀ ਉਹ ਡਿਪਟੀ ਚੀਫ ਮਿਨਿਸਟਰ ਰਹੇ ਨੇ ਉਹਨਾਂ ਦੇ ਗੋਲੀ ਚੱਲੀ ਉਹਦੀ ਬਰੀਕੀ ਨਾਲ ਇਨਕੁਆਰੀ ਹੋਣੀ ਚਾਹੀਦੀ ਆ ਔਰ ਮੈਂ ਸਮਝਦਾ ਕਿ ਇਹਦਾ ਸਾਰਾ ਤੇ ਸਾਰਾ ਝੰਮਿਆ ਜਿੱਥੇ ਵਿਕਰਮ ਸਿੰਘ ਮਜੀਠੀਆ ਵਾ ਉੱਥੇ ਹਰਜਿੰਦਰ ਸਿੰਘ ਧਾਨੀ ਨਹੀਂ ਆ ਕਿਉਂ ਨਹੀਂ ਉਹ ਬਈ ਸਾਰੀ ਜਾਂਚ ਜਿਹੜੀ ਕਰ ਲੈਂਦੇ ਪੁਲਿਸ ਨੂੰ ਕਿਉਂ ਨਹੀਂ ਸੀਸੀਟੀਵੀ ਫੁਟੇਜ ਦਿੰਦੇ ਇੱਕ ਪਾਸੇ ਤੇ ਇਹ ਗੱਲ ਕਹਿ ਦਿੰਦੇ ਆ ਕਿ ਸਾਡਾ ਤੇ ਜੀ ਧਾਰਮਿਕ ਮਸਲਿਆਂ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਫਿਰ ਇਹ ਤਾਂ ਸਾਬਤ ਤੁਸੀਂ ਕਰਤਾ ਨਾ ਕਿ ਧਾਰਮਿਕ ਸੰਸਥਾ ਜਿਹੜੀ ਸ਼ਰੋਣੀ ਕਮੇਟੀ ਉਹ ਤੁਹਾਡੇ ਅੰਡਰ ਹੀ ਚੱਲਦੀ ਆ ਮਜੀਠੀਆ ਸਾਹਿਬ ਜੇ ਤੁਹਾਨੂੰ ਉੱਥੋਂ ਦੀਆਂ ਸੀਸੀਟੀਵੀ ਫੁਟੇਜ ਜਿਹੜੀਆਂ ਤੁਹਾਨੂੰ ਲੋੜਿੰਦੀਆਂ ਚਾਹੀਦੀਆਂ ਉਹ ਮਿਲ ਸਕਦੀਆਂ ਤੇ ਜਿਹੜੀਆਂ ਪੁਲਿਸ ਨੂੰ ਚਾਹੀਦੀਆਂ ਉਹ ਕਿਉਂ ਨਹੀਂ ਮਿਲ ਰਹੀਆਂ ਇਹਦੇ ਬਾਰੇ ਮੈਂ ਤੁਹਾਨੂੰ ਇਹ ਗੱਲ ਕਰਨੀ ਚਾਹਣਾ ਦੂਜੀ ਰਹੀ ਗੱਲ ਤੁਸੀਂ ਕਾਰਵਾਈ ਤੇ ਸ਼ੱਕ ਕਰਦੇ ਹੋ ਅੱਜ ਤੱਕ ਤੁਸੀਂ ਕਿੱਥੇ ਕੰਪਲੀਟ ਕੀਤੀ ਆ ਚਾਹੇ ਮਜੀਠੀਆ ਸਾਹਿਬ ਨੇ ਕੀਤੀ ਆ ਪਾਰਟੀ ਨੇ ਕੀਤੀ ਆ ਸ਼ਰੋਮੀ ਕਮੇਟੀ ਨੇ ਕੀਤੀ ਆ ਜਾਂ ਬਾਦਲ ਸਾਹਿਬ ਨੇ ਕੀਤੀ ਕਿਸੇ ਨੇ ਕੰਪਲੇਂਟ ਹੀ ਨਹੀਂ ਕੀਤੀ ਤੇ ਦੂਜੀ ਗੱਲ ਇੱਕ ਹੋਰ ਮੈਂ ਉਦੋਂ ਦਾ ਵੇਖ ਰਿਹਾ ਕਿ ਮਜੀਠੀਆ ਸਾਹਿਬ ਧੇਰ ਰੌਲੇ ਤੇ ਰੌਲਾ ਧੇਰ ਰੌਲੇ ਤੇ ਰੌਲਾ ਉਹ ਗੋਲੀ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਚੱਲੀ ਉਹਨਾਂ ਦਾ ਕੋਈ ਬਿਆਨ ਸੁਣਿਆ ਜੋ ਉਦੋਂ ਦਾ ਉਹਨਾਂ ਨੇ ਕੋਈ ਕਿੰਤੁਮਰੇ ਤੂ ਕੀਤੀ ਆ ਉਹਨਾਂ ਨੂੰ ਸਜ਼ਾ ਲੱਗੀ ਆ ਉਹ ਆਪਦੀ ਇਮਾਨਦਾਰੀ ਨਾਲ ਸਜ਼ਾ ਨਿਭਾ ਰਹੇ ਆ ਤੇ ਤੁਸੀਂ ਤੁਹਾਡੇ ਤੇ ਥਾਲੀਆਂ ਮਾਣਦੇ ਦਾ ਵੀ ਧਿਆਨ ਹੁੰਦਾ ਕਿ ਮੈਂ ਅੱਜ ਬਿਆਨ ਜਾ ਕੇ ਬਾਹਰ ਕੀ ਦੇਣਾ ਜੇ ਸੇਵਾ ਕਰਨੀ ਹੈ ਤਾਂ ਸ਼ਰਧਾ ਨਾ ਕਰੋ ਇਹ ਨਹੀਂ ਕਿ ਸਾਬਣ ਥਾਲੀ ਨੂੰ ਮਿਲ ਜਾਨਾ ਤਾਂ ਸੋਚੀ ਜਾਣਾ ਕਿ ਮੈਂ ਅੱਜ ਜਾ ਕੇ ਹੁਣ ਕਿਹੜੇ ਕਮਿਸ਼ਨਰ ਦੇ ਬਾਰੇ ਜਾ ਕੇ ਬੋਲਣਾ ਜਾਂ ਸੀਐਮ ਬਾਰੇ ਬੋਲਾਂ ਜਿਹੜਾ ਕੰਮ ਕਰਦੇ ਜੇ ਕੋ ਨੂੰ ਇਮਾਨਦਾਰੀ ਦੇ ਨਾਲ ਕਰੋ ਸੋ ਇਹ ਗੱਲਾਂ ਜਿਹੜੀਆਂ ਇਹ ਤੁਹਾਡੇ ਵਾਸਤੇ ਠੀਕ ਨਹੀਂ ਗੇ ਦੂਜੀ ਗੱਲ ਰਹੀ ਐਸਪੀ ਰਪਾਲ ਸਿੰਘ ਦੀ ਕੁਸੀਂ ਕਹਾਂ ਜੀ ਉਹ ਨੂੰ ਹੱਥ ਮਿਲਾ ਰਿਆ ਠੀਕ ਹੈ ਮੈਂ ਮੰਨ ਲਿਆ ਯਾਰ ਮਿਲਾ ਰਿਆ 2015 ਚ ਐਸਪੀਰ ਭਾਲ ਸਿੰਘ ਡੇਰੇ ਬਾਬੇ ਨਾਨਕ ਲੰਗਾ ਸਾਹਿਬ ਨੇ ਲਵਾਇਆ ਸੀ ਤੇ ਚੌੜੇ ਦਾ ਪਿੰਡ ਕਿਥੇ ਪੈਂਦਾ ਉਹ ਅੱਜ ਦਾ ਥੋੜਾ ਜਿਹਾ ਚੌੜਾ ਤੁਰਿਆ ਫਿਰਦਾ ਉਹ ਵੀ ਸਾਡੇ ਆਉਂਗੇ ਸਦੀਆਂ ਪੁਰਾਣਾ ਤੁਰਿਆ ਫਿਰਦਾ ਯਾਰ ਜਿਹੜੇ ਸਾਡੇ ਵਰਗੇ ਬੰਦੇ ਤੁਹਾਡੇ ਵਰਗੇ ਬੰਦੇ ਹੋਰ ਬੰਦੇ ਸਾਡਾ ਵਾਹ ਕੀ ਦੇਣਾ ਸਭ ਤੋਂ ਜ਼ਿਆਦਾ ਤਹਿਸੀਲਾਂ ਚ ਪੁਲਸ ਨਾਲ ਕਿਉਂਕਿ ਸਾਡੇ ਕੋਲ ਲੋਕ ਹੀ ਹੋ ਜਾਂਦੇ ਆ ਔਰ ਮਜੀਠੀਆ ਸਾਹਿਬ ਜੇ ਤੁਹਾਡੇ ਨਾਲ ਸਾਡੇ ਨਾਲ ਚੰਗੇ ਮਾੜੇ ਬੰਦਿਆਂ ਦੀ ਫੋਟੋ ਲੈ ਸਕਦੀ ਉਹ ਤੇ ਪੁਲਸਰਾ ਵੀ ਲੈ ਸਕਦੀ ਕਿਸੇ ਦੇ ਮੱਤੇ ਤੇ ਥੋੜਾ ਲਿਖਿਆ ਕਿ ਕਿੰਨੇ ਕੀ ਕਰ ਦੇਣਾ ਕਈ ਵਾਰ ਆਪਣੇ ਨਾਲ ਵੀ ਇਹ ਕੁਛ ਬੀਤਿਆ ਕਿ ਜਿਹੜੇ ਸਾਡੇ ਬਾੜੇ ਨੇੜੇ ਨੇੜੇ ਰਹਿੰਦੇ ਸੀਗੇ ਉਹਨਾਂ ਨੇ ਵੀ ਬੜੇ ਬੜੇ ਵੱਡੇ ਕਹਿੰਚਾਂ ਤੇ ਚੜ੍ਹੇ ਆ ਖੈਰ ਮੈਂ ਉਸ ਗੱਲ ਦੇ ਵਿੱਚ ਨਹੀਂ ਜਾਣਾ ਚਾਹਦਾ ਸੋ ਮੇਰੀ ਤੇ ਤੁਹਾਨੂੰ ਬੋਲਤੀ ਬੇਨਤੀ ਆ ਕਿ ਤੁਸੀਂ ਗੱਲ ਕੰਮ ਦੀ ਕਰੋ ਕੰਮ ਦੀ ਗੱਲ ਕਰੋ ਬਚਨ ਦੀ ਗੱਲ ਕਰੋ ਤੇ ਤੁਹਾਡੀ ਜਰੂਰ ਸੁਣਵਾਈ ਹੋਊਗੀ ਪਰ ਜਿਹੜਾ ਤੁਸੀਂ ਉਦੋਂ ਦਾ ਰੋਲਾ ਪਾ ਪਾ ਕੇ ਇਹ ਇੰਨੀਆਂ ਵੀਡੀਓਜ਼ ਲਈ ਕਰਕੇ ਮੈਂ ਸਮਝਦਾ ਕਿ ਪੁਲਿਸ ਦੇ ਕੰਮ 'ਚ ਤੁਸੀਂ ਬਹੁਤ ਵੱਡੀ ਜੜੀ ਹੋ ਰਿਕਾਵਟ ਪਈ ਆ ਔਰ ਇਹਦਾ ਨੁਕਸਾਨ ਇਸ ਬੋਲਣ ਦਾ ਨੁਕਸਾਨ ਤੁਹਾਨੂੰ ਨਹੀਂਗਾ ਇਹ ਨੁਕਸਾਨ ਸਰਦਾਰ ਸਿੰਘ ਵੀਰ ਸਿੰਘ ਬਾਦਲ ਦਾ ਕੋਈ ਕਰਾ ਰਹੇ ਹੋ ਸੋ ਅੱਗੇ ਤੁਹਾਡੀ ਮਰਜ਼ੀ ਆ ਬੋਲੋ ਨਾ ਬੋਲੋ ਤੁਸੀਂ ਮੈਨੂੰ ਦੱਸੋ ਉਦੋਂ ਦਾ ਇੰਨਾ ਰੋਲਾ ਪਾਇਆ ਕਾਵਾ ਰੋਲੀ ਪਾਈ ਹੈ ਉਹ ਇੱਕ ਪੰਜਾਬੀਆਂ ਦੀ ਘਾਫਤ ਆ ਕੁੱਕੜ ਖੇਡਾਈ ਤੇ ਆਪਦੇ ਸਿਰ 'ਚ ਪਾਈ ਆਪਾਂ ਇੰਨਾ ਰੋਲਾ ਪਾਇਆ ਉਹਦਾ ਰਿਜ਼ਲਟ ਕੀ ਆ ਜੀ ਜ਼ੀਰੋ ਉਹੀ ਹੋਇਆ ਫਿਰ ਸੋ ਇਸ ਕਰਕੇ ਚੁੱਪ ਕਰਕੇ ਛੇ ਦਾ ਅਫਸਰਾਂ ਨਾਲ ਤੁਸੀਂ ਟੱਚ 'ਚ ਰਹਿੰਦੇ ਤੇ ਤੁਹਾਡੀ ਵਧੀਆ ਤਰੀਕੇ ਨਾਲ ਸੇਵਾਈ ਹੁੰਦੀ ਸੀ ਤੁਸੀਂ ਉਹਨਾਂ ਦਾ ਸਾਥ ਦਿੰਦੇ ਤੁਹਾਡੀ ਸ਼ਰੋਣੀ ਕਮੇਟੀ ਉਹਨਾਂ ਦਾ ਸਾਥ ਦੇਦੀ ਤੇ ਅੱਜ ਤੁਹਾਨੂੰ ਆਹ ਹਾਲਾਤ ਨਾਲ ਵੇਖਣ ਨੂੰ ਮਿਲਦੇ ਸੋ ਮੈਂ ਇਹ ਗੱਲ ਕਹਾਂਗਾ ਕਿ ਪਹਿਲੇ ਦਿਨ ਮੈਂ ਕਹਿਆ ਸੀ ਕਿ ਪ੍ਰਸ਼ਾਸਨ ਦਾ ਫੇਲਿਅਰ ਆ ਪਰ ਜੋ ਕੁਝ ਆ ਚੱਲ ਰਿਹਾ ਵਾ ਉਹਦੇ ਵਿੱਚ ਮੇਰੀ ਇੱਕ ਦੋ ਵਾਰੀ ਸੀਨੀਅਰ ਅਫਸਰਾਂ ਨਾਲ ਗੱਲ ਹੋਈ ਆ ਉਹਨਾਂ ਨੇ ਆਪਦੀ ਮਜਬੂਰੀ ਦੱਸੀ ਕਿ ਭਾਜੀ ਆਪਾਂ ਕੀ ਕਰ ਸਕਦੇ ਹਾਂ ਹੁਣ ਇਹ ਸਾਡਾ ਸਾਥ ਨਹੀਂ ਦੇ ਰਹੇ ਕਿਉਂਕਿ ਅਸੀਂ ਜ਼ਬਰਦਸਤੀ ਗੁਰੂ ਘਰ ਦੇ ਵਿੱਚ ਜਾ ਕੇ ਉਹਨਾਂ ਤੋਂ ਜਿਹੜੀਆਂ ਸੀਸੀਟੀਵੀ ਫੁਟੇਜ ਨਹੀਂ ਲੈ ਸਕਦੇ ਸਾਡੇ ਮੰਚ 'ਚ ਸਤਿਕਾਰ ਹੈਗਾ ਇਹਨਾਂ ਦੇ ਹੈਗਾ ਨਹੀਂ ਹੈਗਾ ਸੋ ਇਸ ਕਰਕੇ ਸਾਨੂੰ ਬੜਾ ਵਾਚਨ ਦੀ ਲੋੜ ਆ ਇਸ ਮੁੱਦੇ ਤੇ ਮਜੀਠੀਆ ਸਾਹਿਬ ਚੁੱਪ ਕਰ ਜੋ ਇਹਦੇ ਵਿੱਚ ਸਰਦਾਰ ਸਬੀਰ ਸਿੰਘ ਬਾਦਲ ਦਾ ਨੁਕਸਾਨ ਨਾ ਕਰੋ ਸ਼ਾਂਤੀ ਦੇ ਨਾਲ ਤੁਸੀਂ ਕੰਮ ਚੱਲਣ ਦਿਓ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ